ਜਿੱਥੇ ਕਿਸਾਨਾਂ ਦਾ ਹੜ੍ਹ ਵੈਰੀ ਬਣਿਆ, ਉੱਥੇ ਹੀ ਕਿਸਾਨਾਂ ਨੂੰ ਚੋਰ ਉਚੱਕੇ ਵੀ ਨਹੀਂ ਰਹਿਣ ਦਿੰਦੇ। ਮਾਮਲਾ ਪਿੰਡ Sabhra ਦਾ ਸਾਹਮਣੇ ਆਇਆ, ਜਿੱਥੇ ਚੋਰਾਂ ਨੇ ਬੰਬੀ ਤੋਂ ਟਰਾਂਸਫਾਰਮਰ ਚੋਰੀ ਕਰ ਲਿਆ। ਤਰਨਤਾਰਨ ਜ਼ਿਲ੍ਹੇ ਦੇ ਹਲਕਾ ਪੱਟੀ ਦੇ ਪਿੰਡ Sabhra ਵਿੱਚ ਕੁਦਰਤੀ ਕਰੋਪੀ ਦੇ ਮਾਰੇ ਕਿਸਾਨਾਂ ਲਈ ਮੁਸੀਬਤਾਂ ਖਤਮ ਹੋਣ ਦਾ ਨਾਮ ਨਹੀਂ ਲੈ ਰਹੀਆਂ। ਇੱਕ ਪਾਸੇ ਹੜ੍ਹ ਨੇ ਖੇਤਾਂ ਅਤੇ ਘਰਾਂ ਨੂੰ ਨੁਕਸਾਨ ਪਹੁੰਚਾਇਆ ਹੈ, ਉੱਥੇ ਦੂਜੇ ਪਾਸੇ ਹੁਣ ਚੋਰ ਵੀ ਕਿਸਾਨਾਂ ਦੀਆਂ ਮੁਸ਼ਕਲਾਂ ਵਧਾ ਰਹੇ ਹਨ। ਪਿੰਡ Sabhra ਦੇ ਕਿਸਾਨ ਆਗੂ ਸਰਦਾਰ ਸੋਹਣ ਸਿੰਘ Sabhra (ਉਗਰਾਂਹ ਜਥੇਬੰਦੀ ਪੰਜਾਬ) ਨੇ ਦੱਸਿਆ ਕਿ ਚੋਰਾਂ ਨੇ ਰਾਤ ਦੇ ਸਮੇਂ ਬੰਬੀ ਤੇ ਲੱਗਾ ਨਿੱਜੀ ਟਰਾਂਸਫਾਰਮ ਚੋਰੀ ਕਰ ਲਿਆ। ਸੋਹਣ ਸਿੰਘ ਨੇ ਪ੍ਰਸ਼ਾਸਨ ਨੂੰ ਸਖਤ ਕਾਰਵਾਈ ਕਰਨ ਦੀ ਅਪੀਲ ਕਰਦਿਆਂ ਕਿਹਾ ਕਿ ਚੋਰਾਂ ਨੂੰ ਜਲਦੀ ਫੜ ਕੇ ਸਜ਼ਾ ਦਿੱਤੀ ਜਾਵੇ ਤਾਂ ਜੋ ਕਿਸਾਨਾਂ ਦੀਆਂ ਮੁਸੀਬਤਾਂ ਨਾ ਵਧਣ। ਇਹ ਘਟਨਾ ਸਪਸ਼ਟ ਕਰਦੀ ਹੈ ਕਿ ਹੜ੍ਹ ਨਾਲ ਜੂਝਦੇ ਕਿਸਾਨ ਹੁਣ ਚੋਰੀਆਂ ਕਰਨ ਚੋਰੀਆਂ ਕਾਰਨ ਵੀ ਬੇਹੱਦ ਚਿੰਤਤ ਨਜ਼ਰ ਆ ਰਹੇ ਹਨ।
ਇਹ ਜੀ ਅੱਜ ਇੱਕ ਤਰੀਕ ਨੌਵਾਂ ਮਹੀਨਾ ਦੋ ਹਜ਼ਾਰ ਪੱਚੀ। ਇਹ ਟਰਾਂਸਫਾਰਮ ਤੇ ਵੈਸੇ ਸਾਡਾ ਸੜਿਆ ਸੀ ਜੀ, ਤੇ ਮੈਂ ਇਹਦੇ ਫੋਟੋ ਫੋਟੋ ਪਾਈਆਂ ਜੇਈ ਨੂੰ, ਤੇ ਆਹ ਬਾਰਿਸ਼ ਹੁੰਦੀ ਨੇ ਕਰਕੇ ਨਾ ਸਾਤੋਂ ਲਿਆਂਦਾ ਗਿਆ ਤੇ ਨਾ ਟਾਈਮ ਹੀ ਲੱਗਾ, ਤੇ ਰੋਜ਼ ਉੱਥੇ ਬੰਨ੍ਹ ਤੇ ਹੀ ਆ ਉਖੜਾ ਬੁੰਨ ਫੜੇ ਰਹੇ ਆ। ਅਜੇ ਇਹਨੂੰ ਅਸੀਂ ਲਾਹ ਕੇ ਖੜਨਾ ਸੀ, ਤੇ ਅੱਜ ਰਾਤ ਦੇ ਤੜਕੇ ਦਿਨੇ ਦੋਵੇਂ ਬੱਤੀਆਂ ਬੰਦ ਹੋ ਗਈਆਂ ਤੇ ਇਹਦੇ ਵਿੱਚੋਂ ਸਮਾਨ ਜਿਹੜਾ ਲੈ ਗਏ ਆ ਚੋਰੀ ਕਰਕੇ ਚੋਰ। ਇੱਕ ਵਾਰ ਅੱਗੇ ਵੀ ਉੱਥੋਂ ਟਰਾਂਸਫਾਰਮ ਲੈ ਗਿਆ ਸੀ। ਤੇ ਜਿਸ ਤਰ੍ਹਾਂ ਚੋਰੀਆਂ ਦਾ ਧੰਦਾ ਵੱਧਦਾ ਜਾ ਰਿਹਾ ਵਾ, ਬੜੀ ਫਿਕਰ ਵਾਲੀ ਗੱਲ ਆ ਵੀ ਅਸੀਂ ਕਰਾਂਗੇ ਕੀ ਆ। ਦਸ ਦੋ ਕਿੱਲੇ ਤਿੰਨਾਂ ਕਿੱਲਿਆਂ ਦੇ ਲਾਗੇ ਬੈਕਾਂ ਵਾ, ਤੇ ਜੇ ਕਿੱਲੇ ਡੂਢ ਕਿੱਲੇ ਤੋਂ ਬੈਕਾਂ ਵਾਲਿਆਂ ਦਾ ਲੈਣ ਲੱਗ ਪਿਆ ਤੇ ਪੈਲੀਆਂ ਵਾਲਿਆਂ ਦਾ ਕੀ ਬਣੂਗਾ? ਇਸ ਕਰਕੇ ਜੇ ਮੈਂ ਤੇ ਕਹੂੰਗਾ ਵੀ ਜੇ ਪ੍ਰਸ਼ਾਸਨ ਕੋਈ ਸਾਡੇ 'ਚ ਜਾਨ ਹੋਇਆ, ਥੱਲੇ ਖੁਰੇ ਵੀ ਲੱਗੇ, ਨੰਗੇ ਪੈਰ ਆਏ ਆ, ਤੇ ਜਿਸ ਤਰ੍ਹਾਂ ਤੜਕੇ ਜਿਹਾ ਲਾਇਆ ਵਾ ਕਿਤੇ, ਹੁਣ ਜੀ ਤੂੰ ਇਹਦਾ ਹੱਲ ਹੀ ਸਾਡੇ ਕੋਲ ਕੋਈ ਨਹੀਂ ਗਾ। ਅਸੀਂ ਮੈਂ ਉੱਠ ਕੇ ਕੀ ਕਰਾਂਗੇ? ਮੈਂ ਨਾ ਵੀ ਇਹ ਸਾਨੂੰ ਖੁੱਲ੍ਹ ਦਿੱਤੀ ਜਾਵੇ, ਤੇ ਜਿਸ ਤਰ੍ਹਾਂ ਸਾਡੇ ਕੋਲ ਹਥਿਆਰ ਵੀ ਹੈਗੇ ਆ, ਸਾਨੂੰ ਗੌਰਮੈਂਟ ਨੂੰ ਖੁੱਲ੍ਹ ਹੋਣੀ ਚਾਹੀਦੀ, ਜਿਹੜਾ ਵੀ ਇਸ ਤਰ੍ਹਾਂ ਚੋਰੀ ਕਰਦਾ ਤੁਹਾਨੂੰ ਟਰਾਂਸਫਾਰਮ ਦੇ ਉੱਤੇ ਚੜ੍ਹਿਆ ਜਾਂਦਾ ਵਾ, ਮਿਲਦਾ ਜਾਂ ਕਿਤੇ ਇਹੋ ਜਿਹੀ ਚੋਰੀ ਕਰਦਾ ਉਹਨੂੰ ਗੋਲੀ ਮਾਰ ਕੇ ਮਾਰ ਦਿੱਤਾ ਜਾਵੇ, ਸਾਡੇ ਤੇ ਕੋਈ ਪਰਚਾ ਨਾ ਹੋਵੇ। ਅਸੀਂ ਤੇ ਇਹ ਚਾਹੁੰਦੇ ਵੀ ਸਾਨੂੰ ਘੱਟ ਤੋਂ ਘੱਟ ਇਹ ਤੇ ਦੇ ਦਿਓ, ਤੇ ਜੇ ਸਾਡੇ ਤੇ ਫਿਰ ਪਰਚੇ ਕਰਨੇ ਤੇ ਫਿਰ ਤੁਸੀਂ ਚੋਰਾਂ ਦੀ ਮਦਦ ਹੀ ਕਰਨੀ ਹੈ, ਤੇ ਇਹ ਤੇ ਫਿਰ ਹਟ ਹੀ ਨਹੀਂ ਸਕਦੇ। ਅਸੀਂ ਚਲੋ ਜੇਈ ਨਾਲ ਕਰਦੇ ਹਾਂ ਗੱਲ, ਇਹਨੂੰ ਹੁਣ ਫਿਰ ਫਿਰ ਚੋਰੀ ਦਾ ਕੇਸ ਬਣਾਉਣੇ ਆ, ਪਰ ਗੌਰਮੈਂਟ ਵੀ ਇਹਨੇ ਕਿੱਥੇ ਦਿੱਤੀ ਜਾਊਗੀ ਤੇ ਜਿੰਨ ਅਸੀਂ ਵੀ ਇੰਨੇ ਕਿੱਥੋਂ ਲਈ ਜਾਵਾਂਗੇ? ਤੇ ਇਹਨਾਂ ਚੋਰਾਂ ਦੇ ਜਿੰਨੇ ਹੌਸਲੇ ਬੁਲੰਦ ਹੁੰਦੇ ਜਾਂਦੇ ਆ, ਇਹਨਾਂ ਦਾ ਇੱਕ ਹੀ ਇਲਾਜ ਕਰਨਾ ਪੈਣਾ ਵੀ ਪਿੰਡ ਦੇ ਵਿੱਚ ਮਤਾ ਪਾ ਕੇ ਸਾਰਾ ਤੇ ਇਹ ਹੀ ਆਖਿਆ ਜਾਵੇ, ਲਿਖ ਕੇ ਦਿੱਤਾ ਜਾਵੇ, ਜਿਹੜਾ ਵੀ ਤੁਹਾਨੂੰ ਕਿਤੇ ਵੱਜਦਾ ਟਰਾਂਸਫਾਰਮ ਤੇ, ਬਸ ਉਹਨੂੰ ਗੋਲੀ ਮਾਰ ਕੇ ਪੁੱਠਾ ਕਰਕੇ ਮਾਰੋ। ਜੋ ਪੰਜ ਸੱਤ ਮਰ ਗਏ, ਦਸ ਮਰ ਗਏ, ਆਪੇ ਹਟ ਜਾਣਗੇ। ਇਹ ਚੋਰੀ ਦੇ ਕੇਸ ਪਵਾਏ ਨਹੀਂ ਇਹਨੇ।
ਠੀਕ ਹੈ ਜੀ, ਧੰਨਵਾਦ।